ਪਿਛਲੇ ਕਈ ਦਹਾਕਿਆਂ ਤੋਂ ਭਾਈ ਜਗਤਾਰ ਸਿੰਘ ਹਵਾਰਾ ਜੇਲ੍ਹ ਦੇ ਵਿੱਚ ਬੰਦ ਹੈ। ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਕਾਫੀ ਬਿਮਾਰ ਚੱਲ ਰਹੇ ਨੇ ਤੇ ਉਹ ਆਖਰੀ ਵਾਰ ਆਪਣੇ ਪੁੱਤਰ ਨੂੰ ਮਿਲਣਾ ਚਾਹੁੰਦੇ ਨੇ। ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇਣ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਭਾਈ ਜਗਤਾਰ ਸਿੰਘ ਹਵਾਰਾ ਦਾ ਵੀ ਕਹਿਣਾ ਹੈ ਕਿ ਉਹ ਆਖਰੀ ਵਾਰ ਆਪਣੀ ਮਾਤਾ ਨੂੰ ਮਿਲਣਾ ਚਾਹੁੰਦੇ ਨੇ, ਇਸ ਕਰਕੇ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ। ਪਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦੇਣ ਬਾਰੇ ਅਜੇ ਕੋਈ ਵੀ ਸਪਸ਼ਟ ਨਹੀਂ ਹੋ ਸਕਿਆ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਣੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਣੇ ਉਹਨਾਂ ਦੀ ਮਾਤਾ ਦੇ ਨਾਲ ਮੁਲਾਕਾਤ ਕਰਨ ਦੇ ਲਈ ਉਹਨਾਂ ਦੇ ਗ੍ਰਹਿ ਪਹੁੰਚੇ ਸੀ ਤੇ ਨਾਲ ਮੰਗ ਕੀਤੀ ਸੀ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਲਦ ਤੋਂ ਜਲਦ ਪੈਰੋਲ ਦਿੱਤੀ ਜਾਵੇ ਤਾਂ ਜੋ ਆਪਣੀ ਆਖਰੀ ਵਾਰ ਮਾਤਾ ਦੇ ਦਰਸ਼ਨ ਕਰ ਸਕਣ ਤੇ ਇੱਕ ਮਾਂ ਵੀ ਆਪਣੇ ਪੁੱਤਰ ਨੂੰ ਆਖਰੀ ਵਾਰ ਮਿਲ ਸਕੇ, ਕਿਉਂਕਿ ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਇਸੇ ਦੌਰਾਨ ਹੀ ਯੋਗਰਾਜ ਸਿੰਘ ਨੇ ਵੀ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਤਾ ਦੇ ਨਾਲ ਮੁਲਾਕਾਤ ਕੀਤੀ। ਮੁਲਾਕਾਤ ਤੋਂ ਬਾਅਦ ਕੀ ਕੁਝ ਕਹਿਣਾ ਸੀ ਯੋਗਰਾਜ ਸਿੰਘ ਦਾ, ਤੁਸੀਂ ਵੀ ਸੁਣੋ।
ਤੁਸੀਂ ਮਾਤਾ ਜੀ ਨੂੰ ਦੇਖਿਆ ਮੰਜੇ ਤੇ ਪਏ ਕਿ ਨਹੀਂ? ਮੈਂ ਅੱਜ ਪਹਿਲੀ ਵਾਰ ਦੇਖਿਆ। ਯਕੀਨ ਕਰਿਓ, ਆਪਣੇ ਸਾਹਾਂ ਦੀਆਂ ਮਾਵਾਂ ਨੇ, ਬਜ਼ੁਰਗ ਕਈਆਂ ਦੇ ਨਹੀਂ ਹੈਗੀਆਂ ਨੇ ਮੇਰੇ ਵਰਗੇ ਦੀ। ਉਹ ਮਾਂ ਨੂੰ ਦੇਖ ਕੇ ਸੀਨਾ ਫਟ ਗਿਆ, ਟੁਕੜੇ ਟੁਕੜੇ ਹੋ ਗਿਆ। ਇਹ ਦੇਖ ਕੇ ਕਿ ਉਹਨਾਂ ਦਾ ਪੁੱਤਰ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ, ਬਾਕੀ ਸਾਥੀ ਸਾਰੇ, ਉਹਨਾਂ ਦੀ ਮਾਤਾ ਪਿਤਾ ਸਾਰੇ ਨੇ, ਇਹ ਬੜਾ ਜ਼ੁਲਮ ਹੈ। ਮੈਂ ਅਪੀਲ ਕਰਦਾ ਸਰਕਾਰ ਨੂੰ ਕਿ ਸਜ਼ਾਵਾਂ ਤੁਸੀਂ ਹਾਈ ਕੋਰਟ ਨੇ ਜਾਂ ਕੋਰਟ ਨੇ, ਸੁਪਰੀਮ ਕੋਰਟ ਨੇ ਨਿਯੁਕਤ ਕੀਤੀਆਂ ਸੀ, ਪੂਰੀਆਂ ਹੋ ਗਈਆਂ, ਛੱਡ ਦੇਣਾ ਚਾਹੀਦਾ। ਕਿਸ ਗੱਲ ਦਾ ਖਤਰਾ ਹੈ? ਜਿਹੜੇ ਸਾਡੇ ਮੁੱਖ ਮੰਤਰੀ ਜੀ ਨੇ ਪੰਜਾਬ ਦੇ, ਇਹਨਾਂ ਨੇ ਕਿਹਾ ਸੀ ਉਦੋਂ, ਤੁਹਾਨੂੰ ਵੀ ਯਾਦ ਹੋਊਗਾ ਸਾਰਿਆਂ ਨੂੰ, ਕਿ ਅਸੀਂ ਉਹਨਾਂ ਨੂੰ ਉੱਥੇ ਚੰਡੀਗੜ੍ਹ ਲੈ ਕੇ ਆਵਾਂਗੇ, ਉਹਨਾਂ ਦੀ ਸਜ਼ਾਵਾਂ ਖਤਮ ਹੋ ਗਈਆਂ ਨੇ, ਸੰਪੂਰਨ ਤਰੀਕੇ ਤੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਊਗਾ। ਕਿਸ ਗੱਲ ਦਾ ਖਤਰਾ ਹੈ? ਆਪਾਂ ਇਸ ਗੱਲ 'ਚ ਕਿਉਂ ਜਾਂਦੇ? ਇੱਕ ਦੇਸ਼, ਇੱਕ ਪੰਜਾਬ, ਸਾਰਾ ਇੱਕੋ ਹੀ ਹੈ। ਸਾਰੇ ਧਰਮਾਂ ਦੇ, ਸਾਰੇ ਵਰਗਾਂ ਦੇ ਲੋਕ ਆਪਾਂ ਇਕੱਠੇ ਇੱਕ ਦਿਨ ਪਿਆਰ ਕਰਦੇ। ਅੱਜ ਵੀ ਨੌਵਾਂ ਨਾਲੋਂ ਮਾਸ ਕਦੇ ਵੱਖ ਨਹੀਂ ਹੋ ਸਕਦਾ। ਉਹ ਬੱਚੇ ਆਪਣੇ ਕਿਸੇ ਦੇ ਭਰਾ ਨੇ, ਭੈਣ, ਮਾਤਾਵਾਂ ਦੇ ਸਾਰੇ ਪੁੱਤਰ ਨੇ, ਆਪਣੇ ਵੀ ਨੇ। ਮੇਰੀ ਬੇਨਤੀ ਹੱਥ ਜੋੜ ਕੇ ਸਰਕਾਰ ਨੂੰ ਕਿ ਇੰਨਾ ਜ਼ੁਲਮ ਨਹੀਂ ਕਰੀਦਾ, ਉਹਨਾਂ ਨੂੰ ਤੁਹਾਨੂੰ ਰਿਹਾ ਕਰ ਦੇਣਾ ਚਾਹੀਦਾ। ਔਰ ਮੇਰਾ ਖਿਆਲ ਹੈ, ਇੱਕ ਯਕੀਨ ਹੈ ਸਾਰੇ ਪੰਜਾਬ ਵੱਲੋਂ, ਸਾਰੇ ਦੁਨੀਆ ਵੱਲੋਂ, ਦੇਸ਼ ਵੱਲੋਂ ਕਿ ਮੇਰਾ ਖਿਆਲ ਜਦ ਆਉਣਗੇ ਤੇ ਸ਼ਾਇਦ ਐਸਾ ਖੂਬਸੂਰਤ ਪਿਆਰ ਦਾ ਪ੍ਰਚਾਰ ਹੋਊਗਾ ਜਿਹਦਾ ਤੁਸੀਂ ਅੰਦਾਜ਼ਾ ਨਹੀਂ ਕਰ ਸਕਦੇ ਕਿ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੱਲ ਕਹੀ ਹੈ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪਰਮ ਪਾਇਓ। ਪ੍ਰੇਮ ਨਾਲ ਸਾਰਾ ਕੁਝ ਠੀਕ ਹੋ ਸਕਦਾ। ਬੱਚੇ ਹੈ, ਹੋ ਗਿਆ, ਬਹੁਤ ਕੁਝ ਹੋ ਜਾਂਦਾ ਬੰਦੇ ਤੋਂ, ਔਰ ਸਜ਼ਾ ਤੋਂ ਬਾਅਦ ਬੰਦਾ ਜਿਹੜਾ ਹੈਗਾ ਨਵਾਂ ਨਕੋਰ ਹੋ ਜਾਂਦਾ ਹੈ। ਔਰ ਜਿਹੜੀ ਵੀ ਗੱਲਾਂ ਕੀਤੀਆਂ ਨੇ ਉਹ ਆਪਣੇ ਆਪਣੇ ਹੱਕਾਂ ਨਾਲ ਕੀਤੀਆਂ ਨੇ, ਆਪਣੇ ਹੱਕ ਵਾਸਤੇ ਕੀਤੀਆਂ ਨੇ।